ਮਾਨਯੋਗ SSP ਸਾਹਿਬ ਬਹਾਦਰ ਪਟਿਆਲਾ ਜੀਆਂ ਵੱਲੋਂ ਨਸ਼ੇ ਦੇ ਵਪਾਰੀਆਂ ਦਾ ਜ਼ਿਲ੍ਹਾ ਪਟਿਆਲਾ ਦੇ ਵਿੱਚ ਖਾਤਮਾ ਕਰਿਆ ਗਿਆ। ਉਸੇ ਲੜੀ ਤਹਿਤ ਵੱਖ-ਵੱਖ ਕਲੋਨੀਆਂ ਦੇ ਲੋਕ ਮਾਨਯੋਗ SSP ਸਾਹਿਬ ਬਹਾਦਰ ਪਟਿਆਲਾ ਜੀਆਂ ਨੂੰ ਸਨਮਾਨਿਤ ਕਰ ਰਹੇ ਨੇ। ਉਹਨਾਂ ਦਾ ਕਾਰਨ ਹੈ ਵੀ ਤੁਸੀਂ ਨਸ਼ੇ ਦੇ ਵਪਾਰੀਆਂ ਦਾ ਖਾਤਮਾ ਕਰਕੇ ਸਾਡੇ ਮੁਹੱਲੇ ਦੇ ਵਿੱਚ ਸ਼ਾਂਤੀ ਪੈਦਾ ਕਰ ਦਿੱਤੀ ਅਤੇ ਸਾਡਾ ਮੁਹੱਲਾ, ਸਾਡੀ ਕਲੋਨੀ, ਸਾਡੇ ਪਿੰਡ ਨਸ਼ਿਆਂ ਤੋਂ ਮੁਕਤ ਹੋ ਗਏ। ਮੈਂ ਚਾਰ ਲਾਈਨਾਂ ਲਿਖੀਆਂ ਨੇ, ਧਿਆਨ ਨਾਲ ਜ਼ਰੂਰ ਸੁਣਨਾ ਜੀ। ਉਹ ਪਿੰਡ ਕਦੇ ਨਾ ਤਰੱਕੀ ਕਰਦੇ, ਜਿੱਥੇ ਦੇ ਲੋਕ ਵੀ ਨੇ ਨਸ਼ਾ ਕਰਦੇ। ਉਹ ਪਿੰਡ ਕਦੇ ਨਾ ਤਰੱਕੀ ਕਰਦੇ, ਜਿੱਥੇ ਦੇ ਲੋਕ ਵੀ ਨੇ ਨਸ਼ਾ ਕਰਦੇ। ਪਿੱਛਾ ਨਾ ਕਰੀਏ ਕਿਸੇ ਦੀ ਸਰਦਾਰੀ ਦਾ, ਤਾਂਹੀਓਂ ਹੋਊ ਖਾਤਮਾ ਨਸ਼ੇ ਦੇ ਵਪਾਰੀ ਦਾ, ਤਾਂਹੀਓਂ ਹੋਊ ਖਾਤਮਾ ਨਸ਼ੇ ਦੇ ਵਪਾਰੀ ਦਾ। ਭੁੱਲ ਕੇ ਵੀ ਕਿਸੇ ਦੀ ਨਾ ਰੀਸ ਕਰੀਏ, ਨਸ਼ੇ ਵਾਲੇ ਕੋਲ ਕਦੇ ਵੀ ਨਾ ਖੜੀਏ। ਭੁੱਲ ਕੇ ਵੀ ਕਿਸੇ ਦੀ ਨਾ ਰੀਸ ਕਰੀਏ, ਨਸ਼ੇ ਵਾਲੇ ਕੋਲ ਕਦੇ ਵੀ ਨਾ ਖੜੀਏ। ਕਿਸੇ ਦੀ ਲੱਗੀ ਅੱਗ ਦੇਖ ਨਹੀਂ ਓ ਹੰਕਾਰੀਦਾ, ਕਿਸੇ ਦੇ ਅੱਗ ਲੱਗੀ ਦੇਖ ਨਹੀਂ ਓ ਹੰਕਾਰੀਦਾ, ਤਾਂਹੀਓਂ ਹੋਊ ਖਾਤਮਾ ਨਸ਼ੇ ਦੇ ਵਪਾਰੀ ਦਾ, ਤਾਂਹੀਓਂ ਹੋਊ ਖਾਤਮਾ ਨਸ਼ੇ ਦੇ ਵਪਾਰੀ ਦਾ। ਅਲੱਗ ਹੋ ਕੇ ਦੁਨੀਆ ਤੋਂ ਕੰਮ ਕਰੀਏ, ਨਸ਼ੇ ਪਿੱਛੇ ਘਰ ਆਪਣੇ ਨਾ ਲੜੀਏ। ਚੇਲਾ ਬਣ ਜਾਈਏ, ਚੇਲਾ ਬਣ ਜਾਈਏ ਚੰਗੇ ਸੰਸਕਾਰੀ ਦਾ, ਤਾਂਹੀਓਂ ਹੋਊ ਖਾਤਮਾ ਨਸ਼ੇ ਦੇ ਵਪਾਰੀ ਦਾ, ਤਾਂਹੀਓਂ ਹੋਊ ਖਾਤਮਾ ਨਸ਼ੇ ਦੇ ਵਪਾਰੀ ਦਾ। ਚੰਗਾ ਹੈ ਜਵਾਨੀ ਵਿੱਚ ਆਨੰਦ ਮਾਣਨਾ, ਖੇਡਾਂ ਵੱਲ ਰੁਚੀ ਲਾ ਕੇ ਮੱਲ ਬੰਨ੍ਹਣਾ। ਚੰਗਾ ਹੈ ਜਵਾਨੀ ਵਿੱਚ ਆਨੰਦ ਮਾਣਨਾ, ਖੇਡਾਂ ਵੱਲ ਰੁਚੀ ਲਾ ਕੇ ਮੱਲ ਬੰਨ੍ਹਣਾ। ਲਾਡੀ ਪੈਰਾਂ ਥੱਲੇ, ਲਾਡੀ ਪੈਰਾਂ ਥੱਲੇ ਰੋਲਣਾ ਨਹੀਂ ਖੇਡ ਮਦਾਰੀ ਦਾ, ਤਾਂਹੀਓਂ ਹੋਊ ਖਾਤਮਾ ਨਸ਼ਿਆਂ ਦੇ ਵਪਾਰੀ ਦਾ, ਤਾਂਹੀਓਂ ਹੋਊ ਖਾਤਮਾ ਨਸ਼ਿਆਂ ਦੇ ਵਪਾਰੀ ਦਾ। ਧੰਨਵਾਦ, ਜੈ ਹਿੰਦ।